ਤੇ ਅਮਰੀਕਾ ਦੇ ਆਪਸੀ ਸਮਝੌਤੇ ਤੋਂ ਬਾਅਦ ਕਿਸਾਨਾਂ ਵੱਲੋਂ ਪੂਰੇ ਪੰਜਾਬ ਭਰ ਵਿੱਚ ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਧੂੜੀਆਂ ਦੀਆਂ ਹਨ ਜਿੱਥੇ ਧੂੜੀ ਦੇ ਤਹਿਸੀਲ ਕੰਪਲੈਕਸ ਅੱਗੇ ਵਾਕਾ ਕਿਸਾਨਾਂ ਜਥੇਬੰਦੀਆਂ ਵੱਲੋਂ ਸਖਤ ਵਿਰੋਧ ਕੀਤਾ ਗਿਆ ਅਤੇ ਜਮ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਮੌਕੇ ਉਨ੍ਹਾਂ ਕਿਹਾ ਕਿ ਅਗਰ ਸਰਕਾਰ ਦਾ ਰਵੱਈਆ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵੱਡਾ ਸੰਘਰਸ਼ ਕੀਤਾ ਜਾਵੇਗਾ। ਕੀ ਕਰਨਾ ਹੈ ਰੋਸ਼ ਪ੍ਰਦਰਸ਼ਨ ਲਈ ਟੈਕਸ ਦੇ ਵਿਰੋਧ ਦੇ ਵਿੱਚ ਕਰ ਰਿਹਾ ਜੋ ਅੱਜ ਰਾਸ਼ਟਰਪਤੀ ਅਮਰੀਕਾ ਵੱਲੋਂ ਲਾਇਆ ਜਾ ਰਿਹਾ ਹੈ ਵੱਖ-ਵੱਖ ਦੇਸ਼ਾਂ ਤੇ ਦੇਸ਼ਾਂ ਨੂੰ ਫੇਲ ਕਰਨ ਦੀ ਨੀਤੀ ਨਾਲ ਤੇ ਸਾਡੇ ਭਾਰਤ ਦੀਆਂ ਮੰਡੀਆਂ ਤੇ ਕਬਜ਼ਾ ਕਰਨ ਦੀ ਨੀਤ ਨਾਲ ਸਾਡਾ ਵਪਾਰੀ ਛੋਟ ਅਮਰੀਕਾ ਦੇ ਕਿਸਾਨ ਵੱਡੇ ਨੇ ਤੇ ਉਹਨਾਂ ਨੂੰ ਸਬਸਿਡੀਆਂ ਵੀ ਜ਼ਿਆਦਾ ਨੇ ਸਾਡੇ ਭਾਰਤ ਦਾ ਵਪਾਰੀ ਕਿਸਾਨ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਥਾਂ-ਥਾਂ ਤੇ ਰੋਸ਼ ਪ੍ਰਦਰਸ਼ਨ ਕਰਾਂਗੇ ਅਗਲਾ ਸੰਘਰਸ਼ ਕੀ ਹੋਏਗਾ ਅਗਲਾ ਸੰਘਰਸ਼ ਸਮੇਂ-ਸਮੇਂ ਨਾਲ ਹੈ ਹੜਤਾਲਾਂ ਵੀ ਹੋਣਗੀਆਂ ਜੀ ਤੇ ਵੱਡੀ ਪੱਧਰ ਤੇ ਜੋ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਹੋਏਗੀ ਉਹਦੇ ਮਦਦਕ ਚੱਲਿਆ ਜਾਵੇਗਾ ਅਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਅੱਜ ਜਿਹੜਾ ਅਸੀਂ ਇਹ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੀ ਨੈਸ਼ਨਲ ਕਵਾਇਰਟੀ ਕਮੇਟੀ ਵੱਲੋਂ ਸਾਰੇ ਦੇਸ਼ ਦੇ ਵਿੱਚ ਅਮਰੀਕਾ ਤੇ ਮੋਦੀ ਵੱਲੋਂ ਜਿਹੜਾ ਜ਼ਬਰਦਸਤੀ ਅਮਰੀਕਾ ਦੇ ਟਰੰਪ ਵੱਲੋਂ ਸਾਡੇ ਦੇ ਟੈਰਫ ਦੇ ਨਾਂ ਥਲੇ ਟੈਕਸ ਲਾਇਆ ਜਾ ਰਿਹਾ ਹੈ ਉਹ ਟੈਕਸ ਦਾ ਵਿਰੋਧ ਕਰਦੇ ਆ ਕਿਉਂਕਿ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਹਿੰਦੁਸਤਾਨ ਦੇ ਜਿਹੜੇ ਕਿਸਾਨ ਆਪਣੀ ਨਾਜ ਪੈਦਾ ਕਰਦੇ ਨੇ ਉਹ ਛੋਟਾ ਕਿਸਾਨ ਹੈ ਸਰਕਾਰੀ ਅੰਕੜਿਆਂ ਮੁਤਾਬਕ 2.5 ਤੋਂ 5 ਏਕੜ ਤੱਕ ਦੇ 80% ਕਿਸਾਨ ਹੈ ਜਿਨ੍ਹਾਂ ਕੋਲੇ ਖੇਤੀ ਦੇ ਸਾਧਨ ਨਹੀਂ ਸਰਕਾਰ ਕੋਈ ਸਬਸਿਡੀ ਨਹੀਂ ਦਿੰਦੀ ਔਰ ਦੂਸਰੇ ਪਾਸੇ ਅਮਰੀਕਾ ਦੇ ਵਿੱਚ 5000 ਤੋਂ ਲੈ ਕੇ 7000 10000 ਏਕੜ ਤੱਕ ਦੇ ਕਿਸਾਨ ਐ بڑے ਛੋਟੇ ਗਿਣਤੀ ਦੇ ਵਿੱਚ 135 ਹਜ਼ਾਰ ਡਾਲਰ ਸਰਕਾਰ ਉਹਨਾਂ ਨੂੰ ਸਬਸਿਡੀ ਦਿੰਦੀ ਹੈ ਜਿੰਨੀ ਉਹਨਾਂ ਦੀ ਖਰਚੇ ਆਉਂਦਾ ਪੈਦਾਵਾਰ ਤੇ ਉਹਨੇ ਦੀ ਸਬਸਿਡੀ ਦਿੱਤੀ ਜਾਂਦੀ ਹੈ ਉਸ ਨੂੰ ਬਰਾਬਰ ਵੇਚਣਾ ਚਾਹੁੰਦੇ ਆ ਕਿ ਫ੍ਰੀ ਟਰੇਡਰ ਵਪਾਰ ਸੰਸਥਾ ਕਰ ਦਿਓ ਆਪਾਂ ਦੁਨੀਆ ਦੇ ਵਿੱਚ ਕੋਈ ਕਿਸੇ ਤੇ ਟੈਕਸ ਨਹੀਂ ਲਾਊਗਾ ਕੋਈ ਜਿੱਥੇ ਆਪਣਾ ਮਰਜ਼ੀ ਮਾਲ ਵੇਚ ਸਕੇ ਉਸ ਦਾ ਸਾਡਾ ਹਿੰਦੁਸਤਾਨ ਦਾ ਕਿਸਾਨ ਮੁਕਾਬਲਾ ਨਹੀਂ ਕਰ ਸਕੂਗਾ ਇਸੇ ਤਰ੍ਹਾਂ ਦੁੱਧ ਦੇ ਉਤਪਾਦਕ ਦੇ ਵਿੱਚ ਸਾਡੇ ਛੋਟੇ ਡੈਰੀ ਉਤਪਾਦਕ ਨੇ ਔਰ ਅਮਰੀਕਾ ਦੇ ਵਿੱਚ 10-10 ਹਜ਼ਾਰ ਮੱਝਾਂ ਦੇ ਜਿਹੜੇ ਉਹਨਾਂ ਦੇ ਫਾਰਮ ਨੇ ਉਹਨਾਂ ਦੇ ਦੁੱਧ ਤੋਂ ਪੈਦਾ ਹੋਈਆਂ ਚੀਜ਼ਾਂ ਦਾ ਮੁਕਾਬਲਾ ਨਹੀਂ ਕਰ ਸਕਾਂ ਜਹਾਗੀਰ ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਅੱਜ ਉਸ ਪਰਦਰਸ਼ਨ ਕੀਤਾ ਯਾਰਾ ਕੀ ਕਹਣਾ ਇਹ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਹੈ ਜਿਹੜਾ ਸਾਡੀ ਭਾਰਤ ਦੀ ਸਰਕਾਰ ਨੇ ਜਿਹਦੀ ਮੋਦੀ ਅਗਵਾਈ ਕਰਦਾ ਹੈ ਪ੍ਰਧਾਨ ਮੰਤਰੀ ਸਾਡੇ ਦੇਸ਼ ਦਾ ਨਰਿੰਦਰ ਮੋਦੀ ਉਹਨਾਂ ਟਰੰਪ ਨਾਲ ਇਸ ਲੋਡ ਦੇ ਸਮਝੌਤੇ ਕਰ ਲਏ ਉਹਨੇ ਆਪਣੀ ਜਾਰੀ ਪਾਲਦਾ ਇੱਥੋਂ ਦੇ ਮਿਹਨਤਕਸ਼ ਲੋਕ ਇੱਥੋਂ ਦਾ ਖੇਤੀ ਢਾਂਚਾ ਤੇ ਸਾਡਾ ਜਿਹੜਾ ਛੋਟਾ ਵਪਾਰ ਹੈ ਹੋਰ ਕਿਤੇ ਕਰਨ ਵਾਲੇ ਲੋਕ ਉਹ ਤਬਾਹ ਹੋ ਜਾਣਗੇ ਇਹ ਪਿਛਲਾ ਇਤਿਹਾਸ ਪੜ ਲੈ ਮੋਦੀ ਲੋਕ ਇਕੱਠੇ ਹੋ ਗਏ ਆਪਣੀ ਕਿਰਤ ਨੂੰ ਬਚਾਉਣ ਖਾਤਰ ਆਪਣੀ ਕਿਰਤ ਬਚਾ ਕੇ ਹਟਣਗੇ ਇਹ ਸਮਝੌਤਾ ਜਿਹੜਾ ਮੋਦੀ ਦੇ ਦਿਮਾਗ ਵਿੱਚ ਘੁੰਮ ਰਿਹਾ ਹੈ ਇਹਨੂੰ ਸਿਰੇ ਨਹੀਂ ਚੜ੍ਹਨ ਦੇਣਗੇ ਇਹ ਲੋਕਾਂ ਦੇ ਵਿੱਚ ਐਡੀ ਵੱਡੀ ਸ਼ਕਤੀ ਹੁੰਦੀ ਹੈ ਸੰਗਰਸ਼ ਨੇ ਇਹ ਸੁਯੁਕਤ ਮੋਰਚੇ ਦੀਆਂ ਵੱਡੀਆਂ ਮੀਟਿੰਗਾਂ ਰੱਖੀਆਂ ਹੋਈਆਂ ਨੇ ਉਹਦੇ ਵਿੱਚ ਜੇ ਸਰਕਾਰ ਨੇ ਇਹਦੇ ਤੇ ਨਾ ਕੁਝ ਜਿਵੇਂ ਚੁੱਪ ਬੱਤੀ ਹੋਈ ਹੈ ਇਵੇਂ ਸਾਡੇ ਜਰਨੈਲ ਸਿੰਘ ਜੀ ਨੇ ਦੱਸਿਆ ਵੀ ਉਹ ਠੰਡੇ ਪਾਣੀ ਦੇ ਸਿੱਟੇ ਮਾਰ ਕੇ ਲੋਕਾਂ ਦਾ ਗੁੱਸਾ ਦਬਾਉਣਾ ਚਾਹੁੰਦੇ ਨੇ ਇਹ ਲਹਿਰਾਂ ਨਹੀਂ ਦਬਦੀਆਂ ਪਹਿਲਾਂ ਵੀ ਮੋਦੀ ਦੇਖ ਕੇ हटਿਆ ਆ ਪਿਛਲੇ ਦਿਨਾਂ ਦੇ ਵਿੱਚ ਸੂਬੇ ਦੀ ਸਰਕਾਰ ਵੀ ਦੇਖ ਕੇ हटਿਆ ਇਹਨਾਂ ਦੀ ਨਾਨੀ ਚੇਤੇ ਕਰਾ ਦੇਗੇ ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਸੰਘਰਸ਼ ਵਿੱਡਾਂਗੇ ਵੱਡੇ ਸੰਘਰਸ਼ਾਂ ਦੀ ਸਾਰੇ ਲੋਕ ਤਿਆਰੀ ਚ ਨੇ ਇਹਦੇ ਨਾਲ ਕੱਲਾ ਕਿਸਾਨ ਨਹੀਂ ਪੂਰਾ ਭਾਰਤ ਦੇਸ਼ ਡੁੱਬਣ ਜਾ ਰਿਹਾ ਜੇ ਕਿਤੇ ਇਹ ਇਹੋ ਜਿਹਾ ਕੰਮ ਸਿਰੇ ਚੜ ਜਾਂਦਾ